ਓਏ ਆਹ ਕੀ ਚੱਕਰ ਪੈ ਗਿਆ ਯਾਰ ਦਰੱਖਤ ਤੇ? ਆ ਦੇਖੀ ਕਿਵੇਂ ਬਿੰਨ੍ਹਿਆ ਪਿਆ ਦਰੱਖਤ। ਦੇਖੋ ਦੋਸਤੋ, ਕਿਵੇਂ ਕਿਵੇਂ ਨਾ ਆਹ ਮੇਖਾਂ ਦੇਖੋ, ਦਰੱਖਤ ਪੂਰਾ ਬਿੰਨ੍ਹਿਆ ਹੀ ਪਿਆ ਵਿਚਾਰਾ। ਦਰੱਖਤ ਦੇ ਵਿੱਚ ਇੰਨੀਆਂ ਮੇਖਾਂ, ਕੀ ਚੱਕਰ ਆ? ਉਹ ਢੇਰ ਕਿੱਡਾ ਲੱਗਿਆ ਪਿਆ ਮੇਖਾਂ ਦਾ ਯਾਰ, ਇਹ ਕੀ ਚੱਕਰ ਹੈ? ਬਿਲਕੁਲ ਹੀ ਬਾਈ 1 ਇੰਚ ਜਗ੍ਹਾ ਨਹੀਂ ਛੱਡੀ ਹੋਈ, ਮੇਖਾਂ ਹੀ ਮੇਖਾਂ ਲਾਈਆਂ ਪਈਆਂ ਨੇ ਦਰੱਖਤ ਦੇ ਉੱਤੇ। ਆਜੋ ਆਪਾਂ ਅੰਦਰ ਚੱਲਦੇ ਹਾਂ। ਪਹਿਲਾਂ ਤਾਂ ਇਹ ਵੈਸੇ ਤਾਂ ਹੈਗਾ ਕੋਈ ਡੇਰਾ, ਦੇਖਦੇ ਹਾਂ ਕੀ ਚੱਕਰ ਅੰਦਰ ਜਾ ਕੇ ਨਾ। ਬਣ ਦਾ ਦਰੱਖਤ ਆ ਇਹ, ਤੇ ਬਣ ਦੇ ਦਰੱਖਤ ਤੇ ਨਾ ਬਹੁਤ ਸਾਰੀਆਂ ਮੇਖਾਂ ਹੀ ਮੇਖਾਂ, ਜਿਹੜਾ ਆਪਾਂ ਕਹਿ ਦਈਏ ਵੀ ਬਿੰਨ੍ਹਿਆ ਪਿਆ ਦਰੱਖਤ ਯਾਰ ਵਿਚਾਰਾ। ਤੇ ਆਜੋ ਆਪਾਂ ਦੇਖਦੇ ਹਾਂ, ਕੋਈ ਡੇਰਾ ਲੱਗਦਾ ਹੈ। ਤੇ ਆਹ ਵੀ ਚੱਕਰ ਯਾਰ, ਆਹ ਕੀ ਚੀਜ਼ ਹੈ? ਆਜੋ ਆਹ ਦੇਖਦੇ ਹਾਂ ਪਹਿਲਾਂ। ਅੱਛਾ, ਇਹ ਬਈ ਬੱਚਿਆਂ ਵਾਸਤੇ ਲਾਏ ਪਏ ਨੇ ਗੁੱਡੇ ਗੱਡੇ। ਆ ਡੋਲੂ, ਮੈਸਾਂ ਦਾ ਦੁੱਧ ਦੱਧ ਦਾ ਸਿਸਟਮ ਬਣਾਇਆ ਹੋਇਆ, ਦੇਖੋ ਕਿੱਲੇ ਕੁੱਲੇ ਲਾਏ ਪਏ ਨੇ ਮੈਸਾਂ ਵਾਲੇ। ਤੇ ਨਾਲ ਹੀ ਦੇਖੋ ਜਵਾਕਾਂ ਵਾਸਤੇ ਨਿੰਮ ਵੀ ਬੰਨ੍ਹੇ ਪਏ ਨੇ, ਸਿਹਰਾ ਵੀ ਦੇਖ ਸਕਦੇ ਹੋ ਤੁਸੀਂ, ਸਿਹਰਾ ਵੀ ਟੰਗਿਆ ਪਿਆ। ਕੋਈ ਸੁੱਖਾਂ ਸੱਖਾਂ ਪੂਰੀਆਂ ਹੁੰਦੀਆਂ ਹੋਣਗੀਆਂ, ਹੈ ਨਾ। ਤੇ ਆਜੋ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੇ ਪਹਿਲਾਂ ਆਪਾਂ ਦੇਖ ਲਈਏ, ਇੱਥੇ ਵੀ ਮੇਖਾਂ ਲਾਈਆਂ ਪਈਆਂ ਨੇ, ਦੇਖ ਸਾਰੇ ਕਿਤੇ ਮੇਖਾਂ ਲਾਈਆਂ ਪਈਆਂ ਨੇ ਖਾਸੀ, ਮਤਲਬ ਮੇਖਾਂ ਦਾ ਕੋਈ ਵੱਡਾ ਇਤਿਹਾਸ ਹੈ ਇੱਥੇ। ਆਜੋ ਆਪਾਂ ਉਹ ਪਰਲਾ ਦਰੱਖਤ ਵੀ ਦੇਖਦੇ ਹਾਂ। ਆਹ ਕੋਈ ਸਮਾਧ ਹੈ, ਸਮਾਧ ਹੈ ਜਾਂ ਕੀ ਹੈ ਇਹ ਸਿਸਟਮ, ਦੇਖਦੇ ਹਾਂ ਆਜੋ। ਅੱਛਾ, ਦਰਗਾਹ ਹੈ ਬਈ ਪੀਰਾਂ ਦੀ, ਦੇਖ ਸਕਦੇ ਹੋ ਤੁਸੀਂ ਬਣੀ ਹੋਈ ਹੈ, ਜਿਹੜੀ ਪੀਰਾਂ ਦੀ ਉਹ ਬਣੀ ਹੋਈ ਹੈ ਤੇ ਪੂਰੀ ਦਰਗਾਹ ਹੈਗੀ ਇਹ। ਤੇ ਆਜੋ ਆਪਾਂ ਪੂਰਾ ਇਤਿਹਾਸ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ, ਕਾਰਨ ਕੀ ਹੈ, ਗੱਲਬਾਤ ਕੀ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਹ ਦੇਖੋ ਜੀ, ਆਜੋ ਹੁਣ ਦਿਖਾਉਣਾ ਤੁਹਾਨੂੰ ਮੇਖਾਂ। ਬੱਲੇ ਬੱਲੇ ਬੱਲੇ, ਕਿਆ ਬਾਤ ਆ ਬਈ, ਮੇਖਾਂ ਦੇਖੋ ਤੁਸੀਂ, 1 ਇੰਚ ਜਗ੍ਹਾ ਨਹੀਂ ਛੱਡੀ ਹੋਈ ਬਾਈ। ਕੋਈ ਤਕੜੀ ਗੱਲਬਾਤ ਲੱਗਦੀ ਹੈ, ਕੋਈ ਤਕੜੀ ਇਤਿਹਾਸ ਲੱਗਦਾ ਹੈ, ਇਹਦੇ ਪਿੱਛੇ ਕੋਈ ਵੱਡਾ ਹੀ ਕਾਰਨ ਲੱਗਦਾ ਹੈ। ਉੱਤੋਂ ਆ ਢੇਰ ਲੱਗਿਆ ਪਿਆ ਮੇਖਾਂ ਦਾ ਤੇ ਦਰੱਖਤ ਦੇ ਵਿੱਚ ਵੀ ਇੰਚ ਜਗ੍ਹਾ ਨਹੀਂ ਛੱਡੀ ਹੋਈ ਮੇਖਾਂ ਦੀ, ਤੇ ਕਾਰਨ ਕੋਈ ਵੱਡਾ ਹੀ ਹੈ। ਤੇ ਆਜੋ ਬਾਕੀ ਆਪਾਂ ਦੇਖਦੇ ਹਾਂ, ਇੱਥੇ ਕੋਈ ਪ੍ਰਬੰਧਕ ਹੋਣਗੇ, ਉੱਧਰ ਬਾਬਾ ਜੀ ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਸਾਹਮਣੇ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ, ਬਾਬਾ ਜੀ ਨਾਲ ਗੱਲ ਕਰਨੀ ਹੋਵੇ ਨਾ, ਉਹ ਸਾਹਮਣੇ ਨੰਬਰ ਲਿਖਿਆ ਹੋਇਆ। ਹਾਂਜੀ ਸੇਵਾਦਾਰ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂ, ਠੀਕ ਠਾਕ, ਵਧੀਆ।
ਆਓ ਬੈਠੋ, ਮਾੜਾ ਜਿਹਾ ਗੱਲਬਾਤ ਕਰੀਏ ਆਪਾਂ। ਅੱਛਾ ਬਾਬਾ ਜੀ, ਪਹਿਲਾਂ ਤਾਂ ਇਹ ਜਗ੍ਹਾ ਜਿਹੜੀ ਬਣੀ ਹੋਈ ਹੈ ਕਿਸ ਧਰਮ ਨਾਲ ਸੰਬੰਧਿਤ ਹੈ, ਕਿਹੜੇ ਬਾਬਾ ਜੀ ਨੇ?
ਇਹ ਆਪਣੇ ਮੁਸਲਮਾਨ ਦੀ ਭਾਈ ਬਾਬੇ ਦੀ ਹੈ ਮਤਲਬ।
ਅੱਛਾ ਅੱਛਾ।
ਬਾਬਾ ਮੰਨਾ ਪੀਰ ਬਾਈ ਦਾ।
ਠੀਕ ਹੈ।
ਹਾਂ, ਕੋਈ ਉਹ ਜੇ ਦੰਦ ਯਾਰ ਕਿੰਨੀ ਦੁਖਦੇ ਹੋਣ।
ਹਾਂ, ਆਹ ਮੇਖਾਂ ਜਿਹੜੀਆਂ ਲਾਈਆਂ ਪਈਆਂ ਨੇ ਦਰੱਖਤ 'ਚ, ਇਹ ਕੀ ਹਿਸਾਬ ਕਿਤਾਬ ਹੈ?
ਮੇਖਾਂ ਲਾਉਂਦੇ ਨੇ ਵੈਸੇ ਇੱਥੇ, ਕਿੰਨੀ ਦੰਦ ਦੁੰਦ ਦੁਖਦੇ ਹੋਣ।
ਹਾਂ, ਦੰਦਾਂ, ਦੰਦ ਜਾੜਾਂ।
ਹਾਂ, ਦੋ ਮੇਖਾਂ ਲਾ ਦੇ, ਛੇ ਸੱਤ ਮੇਖਾਂ ਲਿਆਵੇ, ਸੱਤ।
ਅੱਛਾ, ਸੱਤ ਮੇਖਾਂ ਲਿਆਵੇ।
ਦੋ ਲਾ ਦੇ, ਬਾਕੀ ਪੰਜ ਉੱਥੇ ਡੇਗ ਦੇ, ਕਿੱਡਾ ਢੇਰ ਲੱਗਿਆ।
ਹਾਂ, ਢੇਰ ਲੱਗਿਆ ਪਿਆ। ਅੱਛਾ, ਪੰਜ ਢੇਰੀ 'ਚ ਡੇਗ ਦੋ, ਦੋ ਮੇਖਾਂ ਲਾ ਦੋ।
ਦੋ ਲਾ ਦੇ ਪੋਲੀਆਂ ਜਿਹੀਆਂ।
ਠੀਕ ਹੈ।
ਬਾਕੀ ਆ ਠੀਕ ਹੋ ਜਾਂਦਾ ਜਮਾ 8 ਦਿਨਾਂ 'ਚ ਬੰਦਾ।
ਅੱਛਾ, ਇੱਥੇ ਜਹਾਜ਼ ਵੀ ਚਾੜ੍ਹੇ ਪਏ ਨੇ?
ਜਹਾਜ਼ ਕੋਈ ਜਿਹੜਾ ਕਿਸੇ ਦਾ ਜਵਾਕ ਬਾਹਰ ਜਾਂਦਾ, ਉਹ ਚਾੜ੍ਹ ਜਾਂਦਾ।
ਇਹ ਕਿਹੜੇ ਸਾਲ ਤੋਂ ਮੰਨਤਾ ਹੋਣ ਲੱਗੀ ਹੈ ਜੀ? ਜ਼ਿਆਦਾ ਕੁਝ ਪਤਾ ਹੋਵੇ?
ਸਾਨੂੰ ਤਾਂ 12 ਕੁ ਸਾਲ ਹੋ ਗਿਆ ਇਹਨੂੰ ਉਰੇ, ਊਂ ਪਹਿਲਾਂ ਵੀ ਮੰਨਦੇ ਨੇ ਲੋਕ।
ਅੱਛਾ।
ਅੱਛਾ ਜੀ।
ਤੇ ਜਿਵੇਂ ਜਵਾਕਾਂ ਦਾ ਵੀ ਚਾੜੇ ਪਏ ਨੇ, ਉਹ ਆਪਣਾ ਨਿੰਮ ਵੀ ਚਾੜੇ ਪਏ ਨੇ।
ਹਾਂ, ਬਾਹਲੇ ਸਾਲ। ਹਾਂ, ਜੇ ਮੁੰਡਾ ਹੋਵੇ ਕਿਸੇ ਲਵੇ, ਉਹ ਮਤਲਬ ਨਿੰਮ ਬੰਨ ਜਾਂਦਾ ਅਗਲਾ, ਲੱਡੂਆਂ ਦਾ ਡੱਬਾ ਦੇ ਜਾਂਦਾ।
ਹਾਂ ਹਾਂ।
ਇਹ ਬਾਬਾ ਜੀ ਕਿੱਥੋਂ ਕਿੱਥੋਂ ਆਉਂਦੇ ਨੇ ਲੋਕ ਇਹ?
ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਪਟਿਆਲੇ ਕੰਨੀਓਂ, ਬਠਿੰਡੇ, ਮਾਨਸਾ।
ਅੱਛਾ ਜੀ।
ਅੱਛਾ।
ਹਾਂ, ਇੱਧਰੋਂ ਮਤਲਬ।
ਜਾੜ ਦਾ ਪੱਕਾ ਇਲਾਜ ਆ ਵੈਸੇ ਇਹ?
ਹਾਂ, ਪੱਕਾ ਹੀ ਹੈ, ਮਤਲਬ ਸਾਡੇ ਪਹਿਲੇ ਹੀ ਆਉਂਦੇ ਨੇ ਬਹੁਤ ਸਾਲਾਂ ਦੇ।
ਅੱਛਾ।
ਤੇ ਕਿੱਡਾ ਕਿੰਨੀਆਂ 10 ਮੰਥ ਮੇਖਾਂ ਪਈਆਂ ਨੇ।
ਆ ਡੰਗਰ ਪਸ਼ੂਆਂ ਵਾਸਤੇ ਵੀ ਕਿੱਲੇ ਚਾੜੇ ਪਏ ਨੇ ਹਨਾ?
ਇਹ 2 ਕਿੱਲਿਆਂ ਸੁੱਖ ਜਾਂਦਾ ਅਗਲਾ ਉਰੇ।
ਦੋ ਕਿੱਲੀਆਂ ਸੁੱਕ ਜਾਂਦਾ ਹੈ। ਹਾਂ।
ਹਾਂ, 5 ਮੀਟਰ ਰੱਸੀ। ਹਾਂ ਹਾਂ, ਉਹ ਬਸ ਉਹਦੇ ਨਾਂ ਤੇ ਪਸ਼ੂ ਦੇ ਉਹਦੀ ਚੁਹਾ ਕੇ, ਚਾਹੇ ਨਾਂ ਤੇ ਉਰੇ ਮੱਥਾ ਟੇਕ ਕੇ ਟੰਗ ਦੇ ਬਣ ਨਾਲ।
ਅੱਛਾ, 5 ਮੀਟਰ ਰੱਸੀ। ਠੀਕ ਹੈ।
ਉਹ ਨਵੇਂ ਦੁੱਧ ਹੋ ਜਾਂਦਾ ਪਸ਼ੂ।
ਅੱਛਾ ਜੀ, ਅੱਛਾ, ਜੇ ਨਵੇਂ ਦੁੱਧ ਨਾ ਹੁੰਦਾ ਹੋਵੇ ਪਸ਼ੂ।
ਹਾਂ, ਨਾ ਨਾ ਹੁੰਦਾ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਕੋਈ ਢਿੱਲਾ ਮੱਠਾ ਪਸ਼ੂ ਤਾਂ ਇੱਥੇ ਵਾਲਾ ਕੀਲੀ ਕੁਲੀ ਮੂਹਰੀ ਟੰਗ ਜਾਂਦਾ ਲਿਆ ਕੇ।
ਮੂਰੀ ਟੰਗ ਜਾਂਦਾ। ਅੱਛਾ, ਠੀਕ ਹੈ।
ਹਾਂ
ਮਤਲਬ ਪਸ਼ੂਆਂ ਸੰਬੰਧਿਤ ਕੋਈ ਵੀ ਬਿਮਾਰੀ ਠਮਾਰੀ ਹੋਵੇ, ਉਹ ਠੀਕ ਹੋ ਜਾਂਦੀ ਹੈ।
ਹਾਂ ਹਾਂ, ਜੇ ਅਸੀਂ ਹੁੰਨੇ ਆ ਤਾਂ ਚਲੋ।
ਇਹ ਪਿੰਡ ਦਾ ਐਡਰੈਸ ਦਿਓ ਪੂਰਾ ਜਿਹਾ, ਜਿਵੇਂ ਆਉਣਾ ਹੋਵੇ।
ਪੂਰਾ ਸਹੀ ਐਡਰੈਸ ਦੱਸਿਓ, ਅਗਲਾ ਸਿੱਧਾ ਪਹੁੰਚ ਜਾਏ ਉਰੇ।
ਇਹ ਬੜਬਰ ਹੈ, ਬੜਬਰ ਪਿੰਡ, ਹਾਂ।
ਬੜਬਰ। ਇਹ ਸੰਗਰੂਰ।
ਬਰਨਾਲੇ 'ਚ ਪੈਂਦਾ, ਬਰਨਾਲਾ
ਅੱਛਾ, ਬਰਨਾਲੇ 'ਚ ਪੈਂਦਾ ਹੈ।
ਕੀ ਪੁੱਛੇ ਬੜਬਰ ਆ ਕੇ, ਕੀ ਪੁੱਛੇ ਵੀ ਕਿੱਥੇ ਜਾਣਾ?
ਜ਼ਿਲ੍ਹਾ। ਬਾਬੇ ਮੰਨੇ ਦੇ ਜਾਣੇ, ਜਿੱਥੇ ਕਿੰਨ ਮੇਖਾਂ ਲੱਗਦੀਆਂ ਨੇ।
ਅੱਛਾ, ਬਾਬੇ ਮੰਨੇ ਤੇ ਜਾਣਾ।
ਹਾਂ, ਬਾਬੇ ਮੰਨੇ ਪੀਰ ਤੇ।
ਇਹ ਮੈਨੂੰ ਲੱਗਦਾ ਇਹ ਬੜਬਰ ਆ ਜਿਹੜਾ, ਇਹ ਮੇਨ ਹਾਈਵੇ ਆ ਜਿਹੜਾ ਬਰਨਾਲੇ ਤੋਂ ਸੰਗਰੂਰ ਵਾਲਾ, ਮੇਨ ਹਾਈਵੇ ਤੇ ਪੈਂਦਾ, ਟੋਲ ਪਲਾਜ਼ੇ ਦੇ ਨਾਲ ਹੀ ਪੈ ਜਾਂਦਾ ਹੈ ਨਾ।
ਹਾਂ ਹਾਂ ਹਾਂ, ਬਸ ਗਾਹਾਂ ਇੱਥੇ ਭੈਣੀ ਕੰਨੀ ਨੂੰ ਆ ਜਾਏ
ਹਾਂ, ਉਹ ਬੜਬਰ ਉੱਤਰ ਕੇ ਭੈਣੀ ਵਾਲੇ ਰੋਡ ਤੇ ਬਣਿਆ ਹੈ।
ਭੈਣੀ ਵਾਲੇ, ਹਾਂ, ਗਾਹਾਂ ਬੋਰਡ ਲੱਗਿਆ ਹੋਇਆ ਆਪਣਾ।
ਠੀਕ ਹੈ।
ਬੋਰਡ ਨੂੰ ਦੇਖ ਕੇ ਉਹ ਪਹੀ ਆ ਜੇ, ਵਿੱਚ ਆਉਂਦੀ ਆ ਪਹੀ ਉਹ। ਹੂੰ।
ਠੀਕ ਹੈ ਜੀ, ਓਕੇ।